ਹਰ ਇੱਕ ਧਰਮ ਦਾ ਸਿਧਾਂਤ ਵੱਖਰਾ ਹੈ, ਚਾਹੇ ਉਹ ਜਨਮ ਸੰਸਕਾਰ ਦੀ ਗੱਲ ਹੋਵੇ, ਵਿਆਹ ਸੰਸਕਾਰ ਦੀ ਗੱਲ ਹੋਵੇ ਜਾਂ ਮਰਨ ਸੰਸਕਾਰ ਦੀ ਗੱਲ ਹੋਵੇ। ਦੁਨੀਆ ਵਿੱਚ ਕੁਝ ਐਸੇ ਧਰਮ ਨੇ ਜਿਹੜੇ ਸਰੀਰ ਨੂੰ ਦਜੀਐ ਭਾਵ ਸਾੜਦੇ ਨੇ, ਅਗਨ ਤੇ ਜਲਾ ਦਿੰਦੇ ਨੇ। ਇੱਕ ਦੱਬੀਐ ਹੈ, ਕੁਝ ਐਸੇ ਨੇ ਜੋ ਮੁਰਦੇ ਨੂੰ ਦੱਬ ਦਿੰਦੇ ਨੇ, ਗੱਡਾ ਖੋਦ ਕੇ ਵਿੱਚ ਟਿਕਾ ਦਿੰਦੇ ਨੇ। ਤੇ ਕੁਝ ਐਸੇ ਧਰਮ ਨੇ ਜੋ ਸਰੀਰ ਨੂੰ ਛੱਡ ਦਿੰਦੇ ਨੇ, ਉਹਨੂੰ ਫਿਰ ਅਵਾਰਾ ਕੁੱਤੇ ਆਦਿਕ ਖਾਂਦੇ ਨੇ। ਕੁਝ ਧਰਮ ਐਸੇ ਨੇ ਜੋ ਪਾਣੀ 'ਚ ਸੁੱਟ ਦਿੰਦੇ ਨੇ, ਜਲ ਪ੍ਰਵਾਹ ਕਰ ਦਿੰਦੇ ਨੇ। ਕਈ ਲੋਕ ਬੰਦੇ ਦੀ ਲਾਸ਼ ਨੂੰ ਸੁੱਕੇ ਖੂਹ ਵਿੱਚ ਲਮਕਾ ਦਿੰਦੇ ਨੇ, ਉੱਥੇ ਫਿਰ ਗਿਰਝਾਂ ਆਦਿਕ ਉਸ ਲਾਸ਼ ਨੂੰ ਭਖਦੀਆਂ ਨੇ। ਤੋ ਇਸ ਪ੍ਰਕਾਰ ਦੇ ਨਾਲ ਹਰ ਇੱਕ ਧਰਮ ਦਾ ਇੱਕ ਵੱਖਰਾ ਸਿਧਾਂਤ ਹੈ, ਇੱਕ ਵੱਖਰੀ ਮਾਣ ਮਰਿਆਦਾ ਹੈ। ਅੰਤਮ ਕਿਰਿਆ ਤੋਂ ਇਹ ਜਾਣਿਆ ਨਹੀਂ ਜਾ ਸਕਦਾ ਵੀ ਇਹ ਇਨਸਾਨ ਕਿੱਥੇ ਵਾਸਾ ਕਰ ਰਿਹਾ ਹੈ। ਹੁਣ ਕਿਉਂ ਇਹ ਕਹਿਣਾ ਪਿਆ? ਕਈ ਦਾਅਵਾ ਕਰਦੇ ਸੀ ਵੀ ਅੱਗ 'ਚ ਸਾੜੋਗੇ ਤੇ ਸਵਰਗ ਮਿਲਦਾ ਹੈ, ਕੋਈ ਆਂਦਾ ਹੈ ਕਬਰ 'ਚ ਦੱਬੋਗੇ ਤੇ ਸਵਰਗ ਮਿਲੇਗਾ, ਕੋਈ ਆਂਦਾ ਹੈ ਸਰੀਰ ਪੁੰਨ ਦੇ ਕਾਰੇ ਆ ਗਿਆ, ਜੀਵ ਜੰਤੂ ਖਾ ਗਏ, ਸਵਰਗ ਮਿਲਦਾ ਹੈ, ਕੋਈ ਆਂਦਾ ਖੂਹ ਵਿੱਚ ਲਟਕਾਇਆ ਸਵਰਗ ਮਿਲਦਾ ਹੈ। ਗੁਰੂ ਸਾਹਿਬ ਆਂਦੇ ਨੇ ਭਾਈ ਇਹ ਸਰੀਰ ਨੂੰ ਸਾੜ ਦਓ, ਹਿੰਦੂਆਂ ਦੀ ਨਿਆਈ, ਮੁਸਲਮਾਨਾਂ ਨਿਆਈ ਦੱਬ ਦਓ, ਪਾਰਸੀਆਂ ਦੀ ਨਿਆਈ ਖੂਹ 'ਚ ਲਟਕਾ ਦਿਓ, ਇਹਦੇ ਨਾਲ ਨਿਰਣਾ ਨਹੀਂ ਹੋਵੇਗਾ ਨਰਕ ਸਵਰਗ ਦਾ। ਇੱਕ ਸ਼ਬਦ ਗੁਰੂ ਨਾਨਕ ਸਾਹਿਬ ਦਾ ਪ੍ਰਗਟ ਹੈ ਇਹਦੇ ਬਾਰੇ, ਮਿੱਟੀ ਮੁਸਲਮਾਨ ਕੀ ਪੇੜੈ ਪਈ ਕੁਮਿਆਰ। ਕਾਜ਼ੀ ਆਂਦੇ ਮਹਾਰਾਜ ਵੀ ਜਿਹੜਾ ਅੱਗ ਵਿੱਚ ਸੜਦਾ ਉਹ ਦੋਜ਼ਖ ਜਾਂਦਾ ਹੈ, ਜੋ ਕਬਰ ਵਿੱਚ ਦੱਬੀਦਾ ਹੈ ਉਹ ਸਵਰਗ ਜਾਂਦਾ ਹੈ।
ਤੇ ਗੁਰੂ ਨਾਨਕ ਸਾਹਿਬ ਕਹਿੰਦੇ ਕਾਜ਼ੀ ਵੀ ਜਦੋਂ ਮੁਸਲਮਾਨ ਲੋਥ ਨੂੰ ਦੱਬਦੇ ਨੇ ਤੇ ਉਹ ਜਿਸ ਮਿੱਟੀ 'ਚ ਦੱਬੀ ਜਾਂਦੀ ਹੈ, ਉਹ ਕੁਝ ਸਮਾਂ ਬਾਅਦ ਮਿੱਟੀ ਚੀਕਣੀ ਹੋ ਜਾਂਦੀ ਹੈ। ਘੁਮਿਆਰ ਲੋਕ ਉਹ ਮਿੱਟੀ ਪੁੱਟਦੇ ਨੇ ਭਾਂਡੇ ਘੜਨ ਦੇ ਲਈ। ਘੜ ਭਾਂਡੇ ਇੱਟਾਂ ਕੀਆ ਜਲਦੀ ਕਰੇ ਪੁਕਾਰ। ਭਾਂਡੇ ਘੜੇ ਗਏ ਉਸ ਮਿੱਟੀ ਦੇ, ਜਾਂ ਇੱਟਾਂ ਕੋਈ ਘੜ ਲੈਂਦਾ ਹੈ, ਫਿਰ ਉਹਨੂੰ ਆਵੇ 'ਚ ਲਾਉਂਦੇ ਨੇ। ਮਿੱਟੀ ਚੀਕਣੀ ਹੋਣ ਦੇ ਕਾਰਨ ਜਲ ਜਲ ਰੋਵੈ ਬਪੁੜੀ, ਝੜ ਝੜ ਪਵਹਿ ਅੰਗਿਆਰ। ਉਹ ਭੜ ਭੜ ਦੀ ਆਵਾਜ਼ ਉਸ ਮਿੱਟੀ ਚੋਂ ਆਉਂਦੀ ਹੈ। ਇਦਾਂ ਲੱਗਦਾ ਜਿਵੇਂ ਕੋਈ ਤੜਪ ਰਿਹਾ ਹੁੰਦਾ ਹੈ। ਨਾਨਕ ਜਿਨ ਕਰਤੈ ਕਾਰਨ ਕੀਆ ਸੋ ਜਾਣੈ ਕਰਤਾਰ। ਪਰ ਅੱਗ 'ਚ ਸੁੱਟਿਆਂ ਜਾਂ ਦਫਨਾਇਆ ਨਜ਼ਾਤ ਮਿਲਦੀ ਹੈ ਜਾਂ ਦੋਜ਼ਖ ਮਿਲਦਾ ਹੈ, ਇਹ ਦਾਅਵਾ ਠੀਕ ਨਹੀਂ। ਜੇ ਅੱਗ 'ਚ ਸੜਿਆਂ ਹੀ ਨਰਕ ਮਿਲਦਾ ਹੈ ਤੇ ਫਿਰ ਮੁਸਲਮਾਨ ਦੇ ਕਬਰ ਦੀ ਮਿੱਟੀ ਵੀ ਕਈ ਵਾਰ ਸੜ ਜਾਂਦੀ ਹੈ, ਉਹ ਕਿਵੇਂ ਸਵਰਗ ਜਾਵੇਗਾ? ਇਹ ਤੇ ਕਿਸੇ ਧਰਮ ਦਾ ਖੰਡਨ ਨਹੀਂ ਕੀਤਾ ਗੁਰੂ ਨਾਨਕ ਸਾਹਿਬ ਨੇ। ਇਹ ਸਮਝਾਇਆ ਸੀ ਵੀ ਦੇਖੋ ਜੀਵ ਆਤਮਾ ਜਦੋਂ ਸਰੀਰ ਚੋਲਾ ਛੱਡ ਜਾਵੇ, ਸਰੀਰ ਨੂੰ ਦੱਬ ਦਿਓ ਜਾਂ ਸਾੜ ਦਿਓ, ਇਹਦੇ ਨਾਲ ਨਰਕ ਸਵਰਗ ਦਾ ਨਿਰਣਾ ਨਹੀਂ ਹੋਣਾ। ਮਾਂ ਦੇ ਗਰਭ ਤੋਂ ਮੜੀਆਂ ਤੱਕ ਕੀਤੇ ਹੋਏ ਕਰਮ ਜਿਹੜੇ ਨੇ ਉਹ ਨਿਰਣਾ ਕਰਨਗੇ ਵੀ ਇਹ ਨਰਕਾਂ 'ਚ ਜਾਵੇਗਾ ਜਾਂ ਸਵਰਗ ਨਸੀਬ ਹੋਣਗੇ ਜਾਂ ਕਰਤਾਰ ਦੇ ਚਰਨਾਂ ਵਿੱਚ ਸੱਚਖੰਡ ਨਸੀਬ ਹੋਵੇਗਾ।